ਦੋਸਤੋ, ਹੁਣ ਆਪਾਂ ਦੇਣ ਲੱਗੇ ਆ keeper plus powder. ਇਹ ਆਪਾਂ ਵੈੜ ਨੂੰ ਦਿੰਦੇ ਹੁੰਦੇ ਆ ਤੇ ਨਾਲੇ ਆ ਜਾਓ, ਤੁਹਾਨੂੰ ਆਪਾਂ ਨਾਲੇ ਦੇਣੇ ਤੇ ਨਾਲੇ ਵਿਖਾਉਣੇ ਆਪਾਂ ਕਿੱਦਾਂ ਦੇਣਾ ਵਾ ਤੇ ਕਿੱਦਾਂ ਨਹੀਂ ਦੇਣਾ। ਇਹ ਵੀਰ ਜੀ ਆਪਾਂ ਦਿੰਦੇ ਨੂੰ ਆਟੇ ਦੇ ਪੇੜੇ 'ਚ, ਕਿਉਂਕਿ ਇਹ ਵੀਰ ਜੀ ਇਹਦੇ 'ਚ ਨਾ ਸਮੈਲ ਜੀ ਹੋਰ ਤਰ੍ਹਾਂ ਦੀ ਹੁੰਦੀ ਜਿਹੜੀ ਚੀਜ਼ ਹੋਵੇ, ਇਹ ਪਾਊਡਰ ਹੋਵੇ। ਤੇ ਇਹ ਆਪਾਂ ਦਿੰਦੇ ਆਟੇ ਵਾਲੇ ਪੇੜੇ 'ਚ ਤੇ ਇਸ ਤਰ੍ਹਾਂ ਗਾਂ ਖਾ ਜਾਂਦੀਆਂ। ਤੇ ਜਿਹੜੇ ਪੱਠੇ ਨੇ ਆਪਾਂ ਚੋਕਰ ਪਾ ਦਿੰਦੇ, ਉਹ ਮੂੰਹ ਮਾਰ ਕੇ ਹਟ ਜਾਂਦੀਆਂ, ਉਹ ਖਾਂਦੀਆਂ ਨਹੀਂ ਆ। ਇਹ ਸਹੀ ਆਪਾਂ ਜਿਹੜਾ ਤਰੀਕਾ ਵਾ, ਤੁਸੀਂ ਪੇੜੇ 'ਚ ਦਿਓ, ਆਪਾਂ ਵੀ ਪੇੜੇ 'ਚ ਦਿੰਦੇ ਹਾਂ। ਚਲੋ ਆ ਜਾਓ। ਆਪਾਂ ਹੁਣ ਆਟੇ ਵਾਲਾ ਪੇੜਾ ਲੈ ਲਿਆ ਵਾ। ਇਹ ਆਪਾਂ ਵੀ ਜੀ ਰੋਟੀ ਵਾਂਗੂ ਬਣਾ ਲਿਆ ਵਾ ਤੇ ਇਹਦੇ ਉੱਤੇ ਦਵਾਈ ਪਾ ਕੇ ਤੇ ਮਲ ਦੇਣਾ ਆਪਾਂ। ਇਹਦੇ ਵਿੱਚ ਸਕੂਪ ਹੁੰਦਾ ਵਾ, ਇੱਕ ਸਕੂਪ ਦੇਣਾ ਡੇਲੀ ਦਾ 21 ਦਿਨ। ਤੇ ਆਪਾਂ ਜਿਹੜਾ ਆ ਪੇੜਾ ਵਾ, ਪੇੜੇ ਉੱਤੇ ਪਾ ਲੈਣਾ। ਆਹ ਦੇਖੋ, ਪੇੜੇ ਉੱਤੇ ਆ ਗਿਆ ਤੇ ਆਪਾਂ ਇਹਨੂੰ ਐਂ ਮਲ ਦੇਣਾ। ਥੋੜਾ ਕੁ ਸਾਈਡਾਂ ਤੇ ਇਹਦੇ ਆਟਾ ਲਾ ਦੇਣਾ ਵਾ ਕਿ ਜਿਹੜੀ ਗਾਂ ਉਹ ਆਪਣੀ ਆਸਾਨੀ ਨਾਲ ਖਾ ਲੇ। ਹਾਂਜੀ, ਇਹ ਆਪਾਂ ਬਣਾ ਲਿਆ ਵਾ ਤੇ ਚਲੋ ਆਓ ਦਿੰਦੇ ਆ ਗਾਂ ਨੂੰ ਆਪਾਂ। ਯਾਨੀ ਇਹਦੇ ਗਾਲੀ ਇਹਨਾਂ ਨੇ ਆਪੇ ਗਾਂ ਨਿਕਾਲ। ਇਸ ਤਰ੍ਹਾਂ ਵੀਰੇ ਆਪਾਂ ਇਹਨਾਂ ਨੂੰ ਜਿਹੜੀ ਆਪਾਂ ਕੋਈ ਵੀ ਪਾਊਡਰ ਆਪਾਂ ਦਿੰਦੇ ਆ, ਜਿਸ ਤਰ੍ਹਾਂ ਕੋਈ ਵੀ ਦਵਾਈ ਆਪਾਂ ਦੇਣੀ ਆ, ਤੇ ਜੇ ਨਹੀਂ ਆ ਵੰਡ ਰਾਈ ਚੋਕਰ ਰਾਈ ਨਹੀਂ ਖਾਂਦੀਆਂ ਤਾਂ ਆਪਾਂ ਇਸ ਤਰ੍ਹਾਂ ਪੇੜੇ 'ਚ ਪਾ ਕੇ ਦੇ ਸਕਦੇ ਹਾਂ, ਕੋਈ ਗੋਲੀ ਵੀ ਦੇਣੀ ਆ ਤੇ। ਹਾਂਜੀ, ਆਜੋ ਵੀਰ ਜੀ, ਹੁਣ ਆਪਾਂ ਕਰਦੇ ਹਾਂ ਕੰਮ ਹੋਰ।